ਵਾਹਿਗੁਰੂ। ਆਹ ਵੇਖ ਲਓ ਜੀ, 19 ਅਪ੍ਰੈਲ 2024, 3:30 ਵਜੇ ਦਾ ਟਾਈਮ ਹੈ ਦੁਪਹਿਰੋਂ ਬਾਅਦ। ਆਹ ਹੱਦ ਹੀ ਕਰਾਈ ਜਾਣ ਡਿਆ ਜੇ ਆ ਰੱਬ। ਆ ਵੇਖੋ, ਇੱਧਰ ਰਫਤਾਰ ਦੇਖ ਲਓ, ਉੱਤੇ ਕਾਲੇ ਬੱਦਲ ਦੇਖੋ। ਆ ਲਓ, ਪਰਨਾਲਾ ਚੱਲਦਾ ਵੇਖ ਲਓ। ਪਹਿਲਾਂ ਹਲਕੀ ਗੜੇਮਾਰੀ ਹੋਈ ਆ ਤੇ ਹੁਣ ਲਗਾਤਾਰ ਹੀ ਆ ਇੰਨੀ ਬਾਰਿਸ਼ ਆ। ਮੈਨੂੰ ਨੀ ਲੱਗਦਾ ਵੀ 5-6 ਦਿਨ ਕੰਬਾਈਨ ਵੀ ਵੜ ਜੂਗੀ ਕੋਈ। ਉਹ ਕਣਕਾਂ ਦਾ ਹਾਲਾਤ ਇੱਥੋਂ ਜੇ ਤੁਸੀਂ ਵੇਖ ਸਕਦੇ ਹੋਵੋ, ਡਿੱਗਣੋਂ ਡੁੱਗਣੋਂ ਤੇ ਬਚੀਆਂ ਆ, ਪਰ ਇਹ ਆ ਵੀ ਹੁਣ ਉੱਤੋਂ ਗਿੱਲਾ ਹੋਣ ਕਰਕੇ ਇਹਦੇ ਜਿਹੜਾ ਕੋਈ ਗੜੇ ਦੀ ਹੋਇਆ ਵਾ, ਉਹਦਾ ਨੁਕਸਾਨ ਘੱਟ ਹੋਊਗਾ। ਆਹ ਦੇਖੋ ਜੀ, ਪਾਣੀ ਦੀ ਰਫ਼ਤਾਰ ਦੇਖੋ। ਆਹ ਪਰਨਾਲੇ ਤੋਂ ਪਾਣੀ ਐ ਤਰੀਕੇ ਨਾਲ ਆਉਣ ਡਿਆ ਜੀ। ਪਤਾ ਨਹੀਂ ਰੱਬ ਨੂੰ ਕੀ ਹਿਸਾਬ ਕਿਤਾਬ ਆ। ਉਹ ਤੁਹਾਨੂੰ ਮੈਂ ਜ਼ੂਮ ਕਰਕੇ ਕਣਕ ਵਿਖਾਉਣ ਦੀ ਕੋਸ਼ਿਸ਼ ਕਰਦਾ ਆ। ਫਿਲਹਾਲ ਕਣਕ ਤੇ ਖੜੀ ਆ। ਇਹ ਤੋਂ ਪਹਿਲਾਂ ਹਲਕਾ ਜਿਹਾ ਛਾਣਾ ਜਿਹੜਾ ਗੜਿਆਂ ਦਾ ਪਿਆ ਵਾ, ਉਹ ਤੋਂ ਵੀ ਬਚਾਅ ਹੀ, ਪਰ ਹੁਣ ਇਹ ਬਸ ਹੀ ਕਰੇ ਤੇ ਚੰਗੀ ਗੱਲ ਆ।